ਹਾਂਜੀ ਸਰ, ਤੁਹਾਡਾ ਨਾਮ ਕੀ ਜੀ?
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ ਬੈਗ। ਤੇ ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ।
ਕਿੰਨਾ ਕੈਸ਼ ਸੀ ਜੀ? ਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ 6:30 ਦੇ ਲਗਭਗ ਦੇ ਲੱਗ ਕਰੀਬ ਆਏ ਆ।
ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਹੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ।